ਬੀ ਏ ਸਮੈਸਟਰ ਵਨ ਲਾਜ਼ਮੀ ਪੰਜਾਬੀ ਦੇ ਅੱਜ ਆਪਾਂ ਅਗਲੀ ਕਹਾਣੀ ਕਰਨ ਜਾ ਰਹੇ ਹਾਂ। ਕਹਾਣੀ ਦਾ ਨਾਮ ਹੈ ਮਰਨ ਰੁੱਤ, ਜੋ ਕਿ ਦਲੀਪ ਕੌਰ ਟਿਵਾਣਾ ਦੀ ਲਿਖੀ ਹੋਈ ਹੈ। ਅਤੇ ਇਸ ਕਹਾਣੀ ਦਾ ਵਿਸ਼ਾ ਹੈ ਕਿ ਇਸਤਰੀ ਦੀ ਮਨ ਦੀ ਕਹਿੰਦੇ ਉਹ ਅਵਸਥਾ ਹੈ ਜਦੋਂ ਉਹ ਆਪਣੇ ਮੰਗੇਤਰ ਲਈ ਇੰਨੇ ਚਾਅ ਹੁੰਦੇ ਨੇ, ਇੰਨੇ ਕੋਮਲ ਭਾਵਾਂ ਦੇ ਨਾਲ ਭਰੀ ਹੁੰਦੀ ਹੈ, ਪਰ ਜਦੋਂ ਉਸਨੂੰ ਪਤਾ ਚੱਲਦਾ ਹੈ ਕਿ ਉਹਦਾ ਮੰਗੇਤਰ ਤਾਂ ਕਿਸੇ ਹੋਰ ਕੁੜੀਆਂ ਨਾਲ ਹੀ ਰੰਗ ਲਰੀਆਂ ਲਰੀਆਂ ਜਿਹੜੀਆਂ ਹੈ ਮਨਾਈ ਜਾ ਰਹੀ ਹੈ, ਤਾਂ ਉਸਦੀ ਹਾਲਤ ਕਹਿੰਦੇ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਜਿਸ ਟਾਈਪ ਉਸਦੇ ਲਈ ਮਰਨ ਰੁੱਤ ਆ ਗਈ ਹੋਵੇ। ਕਹਾਣੀ ਵਿੱਚ ਰਚਨਾ ਕਹਿੰਦੇ ਕਹਾਣੀ ਦੇ ਵਿੱਚ ਰਚਨਾ ਅਰਵਿੰਦ ਨਾਲ ਮੰਗੀ ਹੁੰਦੀ ਹੈ ਅਤੇ ਅੱਧੀ ਰਾਤ ਕਹਿੰਦੇ ਉਹਨੂੰ ਆਪਣੇ ਪੈਰ ਉੱਤੇ ਸੱਪ ਲੜਨ ਦਾ ਸੁਪਨਾ ਆਉਂਦਾ ਹੈ ਅਤੇ ਉਹ ਤ੍ਰਭਕ ਹੋ ਕੇ ਉੱਠਦੀ ਹੈ ਅਤੇ ਉਹ ਹੈਰਾਨ ਹੁੰਦੀ ਹੈ ਕਿ ਉਸਨੂੰ ਅਜਿਹਾ ਡਰਾਉਣਾ ਸੁਪਨਾ ਕਿਉਂ ਆਇਆ ਹੈ। ਅਸਲ ਵਿੱਚ ਕਹਿੰਦੇ ਕੱਲ੍ਹ ਉਹਦੀ ਮਾਂ ਨੇ ਉਸਨੂੰ ਸਾਉਣ ਦੇ ਹੈ ਨਾ ਮਹੀਨੇ ਦੇ ਵਿੱਚ ਬੂਟਿਆਂ ਉੱਤੇ ਸੱਪ ਸਲੋਟੀ ਹੋਣ ਦਾ ਡਰ ਦੱਸ ਕੇ ਫੁੱਲ ਜਿਹੜੇ ਨੇ ਤੋੜਨੋਂ ਰੋਕਿਆ ਸੀ। ਇਸ ਦੇ ਨਾਲ ਹੀ ਦੂਰ ਕਿਤੇ ਭੌਂਕਦੇ ਕੁੱਤੇ ਅਤੇ ਘਰ ਉੱਤੇ ਉੱਡਦੇ ਲੰਘਦਾ ਹੋਇਆ ਇੱਕ ਕਾਲਾ ਪੰਛੀ ਵੀ ਉਹਦੇ ਮਨ ਦੇ ਵਿੱਚ ਜਿਹੜਾ ਹੈ ਖੌਫ ਪੈਦਾ ਕਰ ਦਿੰਦਾ ਹੈ। ਅਤੇ ਉਸਨੇ ਸੋਚਿਆ ਕਿ ਰੁੱਤਾਂ ਕੇਵਲ ਬਾਹਰ ਹੀ ਨਹੀਂ, ਕਹਿੰਦੇ ਸਗੋਂ ਮਨ ਦੇ ਅੰਦਰ ਵੀ ਹੁੰਦੀਆਂ ਨੇ, ਜਿਨ੍ਹਾਂ ਦੇ ਆਰ ਪਾਰ ਕਹਿੰਦੇ ਜਿਹੜਾ ਕੁਝ ਦਿਖਾਈ ਨਹੀਂ ਦਿੰਦਾ। ਇਸ ਰੁੱਤ ਵਿੱਚ ਕਹਿੰਦੇ ਵਾ ਵਰੋਲੇ ਉੱਠਦੇ ਅਤੇ ਭੂਤਨੇ ਨੱਚਦੇ ਹਨ ਅਤੇ ਇਹ ਮਰਨ ਰੁੱਤ ਜਿਹੜੀ ਹੈ, ਇਹ ਜੋ ਮਰਨ ਰੁੱਤ ਹੁੰਦੀ ਹੈ ਨਾ, ਉਸਨੇ ਸੋਚਿਆ ਕਿ ਜਿਹੜਾ ਉਸਦਾ ਮੰਗੇਤਰ ਅਰਵਿੰਦ ਉਸਦੇ ਨਾਲ ਹੈ, ਰਾਹ ਫੁੱਲਾਂ ਦੇ ਨਾਲ ਭਰਿਆ ਹੋਇਆ, ਜਿਸ ਕਰਕੇ ਉਹ ਅਜੇ ਮਰਨਾ ਨਹੀਂ ਚਾਹੁੰਦੀ। ਉਸਨੇ ਆਪਣਾ ਧਿਆਨ ਸੱਪ ਵੱਲੋਂ ਹਟਾ ਕੇ ਕੀ ਹੈ ਅਰਵਿੰਦ ਵੱਲ, ਆਪਣੇ ਮੰਗੇਤਰ ਵੱਲ ਲਾ ਲਿਆ, ਜਿਸ ਦਾ ਸੁਭਾਅ ਠੰਡੇ ਪਾਣੀ ਦੇ ਦਰਿਆ ਵਾਂਗ ਪ੍ਰਤੀਤ ਹੁੰਦਾ ਸੀ। ਇਸ ਸਮੇਂ ਹੀ ਹਨੇਰੇ ਵਿੱਚ ਉਸਨੂੰ ਕਾਲੀ ਬਿੱਲੀ ਦੀਆਂ ਅੱਖਾਂ ਵੀ ਲਿਸ਼ਕਦੀਆਂ ਦਿਖਾਈ ਦਿੱਤੀਆਂ। ਮਤਲਬ ਉਹਨੂੰ ਸਾਰਾ ਕੁਝ ਨਾ ਬੁਰਾ ਹੀ ਦਿਖ ਰਿਹਾ ਸੀ ਅਤੇ ਉਸਦੇ ਮਨ ਉੱਤੇ ਅਰਵਿੰਦ ਦੀ ਜਿਹੜੀ ਯਾਦ ਹੈ ਬਹੁਤ ਜ਼ਿਆਦਾ ਆ ਰਹੀ ਸੀ, ਉਹਨੂੰ ਭਾਰੂ ਸੀ। ਅਤੇ ਉਹ ਸੋਚ ਰਹੀ ਸੀ ਕਿ ਦਸ ਮੀਲ ਦੂਰ ਉਹ ਆਪਣੇ ਸ਼ਹਿਰ ਵਿੱਚ ਸੁੱਤਾ ਹੋਵੇਗਾ ਅਤੇ ਉਸਦੀ ਸੁਪਨੇ ਲੈ ਰਿਹਾ ਹੋਵੇਗਾ। ਉਸਨੂੰ ਜਾਪਿਆ ਕਿ ਅਸਮਾਨ ਵਿੱਚ ਜਿਹੜਾ ਤੁਰਦਾ ਚੰਦ ਵੀ ਅਰਵਿੰਦ ਦੇ ਸ਼ਹਿਰ ਹੀ ਜਾ ਰਿਹਾ ਹੋਵੇਗਾ। ਉਸਨੂੰ ਯਾਦ ਆਇਆ ਕਿ ਅਰਵਿੰਦ ਜਿਹੜਾ ਹੈ ਉਸਨੂੰ ਛੇੜਦਾ ਸੀ ਕਿ ਜਦੋਂ ਉਹ ਸਾਹਮਣੇ ਆਉਂਦਾ ਹੈ ਤਾਂ ਝੱਟ ਮੁਸਕਰਾ ਪੈਂਦੀ ਹੈ। ਅਤੇ ਉਸ ਤੋਂ ਬਾਅਦ ਜਿਹੜਾ ਹੈ ਨੀਂਦ ਨਾ ਆਉਣ ਕਰਕੇ ਰਚਨਾ, ਕੁੜੀ ਦਾ ਨਾਮ ਰਚਨਾ ਹੈ, ਉਹ ਉੱਠ ਕੇ ਕਹਿੰਦੀ ਅਤੇ ਬੱਤੀ ਬਾਲ ਕੇ ਪਾਠ ਕਰਨ ਲੱਗੀ। ਸਟੇਸ਼ਨ ਤੋਂ ਗੱਡੀ ਦੀ ਚੀਕ ਸੁਣ ਕੇ ਉਹਨੂੰ ਅੱਜ ਦੀ ਰਾਤ ਬਹੁਤ ਡਰਾਉਣੀ ਪ੍ਰਤੀਤ ਹੋ ਰਹੀ ਸੀ। ਅਤੇ ਫਿਰ ਉਹ ਕਹਿੰਦੇ ਨਹਾ ਧੋ ਕੇ ਤਿਆਰ ਹੋ ਗਈ, ਅਖਬਾਰ ਪੜ੍ਹੀ ਅਤੇ ਕਲਾਸ ਕਾਲਜ ਵੱਲ ਜਿਹੜੀ ਹੈ ਤੁਰ ਗਈ ਤੁਰ ਪਈ। ਅਤੇ ਰਸਤੇ ਦੇ ਵਿੱਚ ਅੱਡੇ ਕੋਲੋਂ ਲੰਘਦੇ ਉਸਨੂੰ ਅਰਵਿੰਦ ਦਾ ਖਿਆਲ ਆਇਆ ਅਤੇ ਉਹ ਬੱਸ ਫੜ ਕੇ ਉਹਦੇ ਸ਼ਹਿਰ ਵੱਲ ਚਲੀ ਗਈ। ਅਤੇ ਫਿਰ ਕਹਿੰਦੇ ਅੱ ਅੱਡੇ ਦੇ ਫਿਰ ਨੇੜੇ ਹੀ ਅਰਵਿੰਦ ਦੇ ਘਰ ਪਹੁੰਚ ਕੇ ਉਸਨੇ ਉਸਦਾ ਬੂਹਾ ਦੋ ਤਿੰਨ ਵਾਰੀ ਖੜਕਾਇਆ।
ਬੂਹਾ ਖੁੱਲ੍ਹਣ ਉੱਤੇ ਅੰਦਰ ਉਹਨੇ ਦੇਖਿਆ ਕਿ ਉਸਦੇ ਕਮਰੇ ਵਿੱਚ ਉਸਦੇ ਦਫ਼ਤਰ ਦੀ ਸਟੈਨੋ ਸੁਸ਼ਮਾ ਸੀ, ਜੋ ਰਾਤ ਕਹਿੰਦੇ ਉੱਥੇ ਹੀ ਰਹੀ ਸੀ। ਰਚਨਾ ਓਨੀ ਪੈਰੀਂ ਜਿਹੜੀ ਆ ਵਾਪਸ ਮੁੜ ਪਈ। ਉਹਨੂੰ ਜਾਪਿਆ ਕਿ ਉਹ ਕਹਿੰਦੇ ਕਿਸੇ ਓਪਰੀ ਥਾਂ ਉੱਤੇ ਆ ਗਈ ਹੈ। ਉਸਦੇ ਮਨ ਦੇ ਵਿੱਚ ਬਹੁਤ ਹੀ ਵਾਵਰੋਲੇ ਦੇ ਭੂਤ ਨੇ ਨੱਚਣ ਲੱਗੇ। ਉਹ ਬੱਸ ਵਿੱਚ ਕਹਿੰਦੇ ਬੈਠ ਕੇ ਮੁੜ ਆਪਣੇ ਸ਼ਹਿਰ ਜਾ ਰਹੀ ਸੀ। ਉਹਨੂੰ ਜਾਪਿਆ ਕਿ ਰਾਤੀ ਸੁਪਨੇ ਵਿੱਚ ਜਿਹੜਾ ਉਹਨੂੰ ਸੱਪ ਲੜਿਆ ਸੀ, ਉਸਦੀ ਜ਼ਹਿਰ ਚੜ੍ਹ ਰਹੀ ਸੀ। ਇਸ ਪ੍ਰਕਾਰ ਇਹ ਕਹਾਣੀ ਜਿਹੜੀ ਲੇਖਕਾ ਨੇ ਬਹੁਤ ਹੀ ਸੁਆਦਲਾ, ਰੋਚਕ ਅਤੇ ਗੰਭੀਰ ਕਥਾਨਕ ਉਸਾਰ ਕੇ ਯਥਾਰਥਕ ਮਨੋਵਿਗਿਆਨਿਕ ਚਰਿੱਤਰ ਚਿੱਤਰਨ ਦੁਆਰਾ ਇਸਤਰੀ ਦੇ ਮਨ ਦੇ ਅੰਦਰ ਜਿਹੜੀ ਹੈ ਝਾਤ ਪਵਾਈ ਹੈ, ਦੱਸਿਆ ਕਿ ਕਿਸ ਤਰ੍ਹਾਂ ਇੱਕ ਮੁਟਿਆਰ ਹੈ ਜਿਹੜੀ ਆਪਣੇ ਮੰਗੇਤਰ ਦੇ ਲਈ ਕੋਮਲ ਭਾਵਾਂ ਅਤੇ ਚਾਵਾਂ ਨਾਲ ਭਰੀ ਹੁੰਦੀ ਹੈ, ਪਰੰਤੂ ਉਸਦੀ ਬੇਵਫਾਈ ਉਸਨੂੰ ਮਾਰਨ ਮਰਨ ਵਰਗੀ ਹਾਲਤ ਵਿੱਚ ਪਹੁੰਚਾ ਦਿੰਦੀ ਹੈ। ਅਤੇ ਕਹਾਣੀ ਬਹੁਤ ਹੀ ਰੋਚਕ ਅਤੇ ਮਨੋਵਿਗਿਆਨਿਕ ਹੈ। ਇਸ ਵਿੱਚ ਯਥਾਰਥਕ ਰੋਮਾਂਟਿਕ ਵਾਤਾਵਰਨ ਉਸਾਰਿਆ ਗਿਆ ਹੈ। ਅਤੇ ਇਹ ਸਾਡੀ ਕਹਾਣੀ ਦਾ ਵਿਸ਼ਾ ਵਸਤੂ ਸੀ, ਮਰਨ ਰੁੱਤ, ਦਲੀਪ ਕੌਰ ਟਿਵਾਣਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਧੰਨਵਾਦ।